ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਰਦਾਰ ਜੀ ਨਾਲ ਆਹ ਕੀ ਹੋ ਗਿਆ? ਮੱਥਾ ਟੇਕ ਕੇ ਜਦੋਂ ਗੱਡੀ ਕੋਲ ਆਏ ਵਾਪਸ ਤਾਂ ਉੱਡ ਗਏ ਹੋਸ਼। ਸ੍ਰੀ ਦਰਬਾਰ ਸਾਹਿਬ ਆਪਣੇ ਪਰਿਵਾਰ ਦੇ ਨਾਲ ਸਰਦਾਰ ਜੀ ਮੱਥਾ ਟੇਕਣ ਆਏ ਸੀ, ਪਰ ਕੀ ਪਤਾ ਸੀ ਕਿ ਆ ਕੁਝ ਹੋ ਜਾਣਾ ਹੈ। ਮੱਥਾ ਟੇਕ ਕੇ ਜਦੋਂ ਵਾਪਸ ਗੱਡੀ ਕੋਲ ਗਏ ਤਾਂ ਗੱਡੀ ਦੇਖ ਸਭ ਦੇ ਹੋਸ਼ ਉੱਡ ਗਏ। ਜਾਣਕਾਰੀ ਅਨੁਸਾਰ ਇਹ ਪਰਿਵਾਰ ਹਰਿਆਣਾ ਦੇ ਕੈਥਲ ਤੋਂ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆਇਆ ਸੀ। ਪਾਰਕਿੰਗ ਦੇ ਵਿੱਚ ਜਗ੍ਹਾ ਨਾ ਮਿਲਣ ਕਾਰਨ ਫੁਹਾਰਾ ਚੌਕ ਦੇ ਵਿੱਚ ਗੱਡੀ ਪਾਰਕ ਕੀਤੀ ਸੀ। ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਜਦੋਂ ਪਰਿਵਾਰ ਵਾਪਸ ਆਇਆ ਅਤੇ ਗੱਡੀ ਦਾ ਟੁੱਟਿਆ ਹੋਇਆ ਸ਼ੀਸ਼ਾ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਸ਼ਰਧਾਲੂ ਪਰਿਵਾਰ ਦੀ ਕਾਰ ਦਾ ਲੁੱਟ ਦੀ ਨੀਅਤ ਦੇ ਨਾਲ ਸ਼ੀਸ਼ਾ ਤੋੜਿਆ ਗਿਆ ਸੀ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸ਼ੀਸ਼ਾ ਤੋੜਨ ਵਾਲੇ ਨੇ ਗੱਡੀ ਦੀ ਤਲਾਸ਼ੀ ਵੀ ਲਈ ਸੀ, ਕਿਉਂਕਿ ਸਾਰਾ ਸਮਾਨ ਖਿਲਰਿਆ ਪਿਆ ਸੀ। ਸਾਰਾ ਕੀਮਤੀ ਸਮਾਨ ਉਹਨਾਂ ਆਪਣੇ ਹੈਂਡਬੈਗ ਦੇ ਵਿੱਚ ਰੱਖਿਆ ਹੋਇਆ ਸੀ, ਜਿਸ ਕਰਕੇ ਪਰਿਵਾਰ ਦਾ ਬਚਾਅ ਹੋ ਗਿਆ। ਪਰਿਵਾਰ ਨੇ ਗੁਰੂ ਨਗਰੀ ਦੇ ਵਿੱਚ ਸੁਰੱਖਿਆ ਪ੍ਰਬੰਧ ਚੌਕਸ ਕਰਨ ਦੀ ਮੰਗ ਕੀਤੀ ਹੈ। ਗੁਰੂ ਨਗਰੀ ਦੀ ਸੁਰੱਖਿਆ ਰੱਬ ਆਸਰੇ ਦਿਖਾਈ ਦੇ ਰਹੀ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਦੇ ਲਈ ਆਉਣ ਵਾਲੇ ਸ਼ਰਧਾਲੂਆਂ ਨੂੰ ਡਰ ਰਹਿੰਦਾ ਹੈ ਕਿ ਉਹਨਾਂ ਦੇ ਨਾਲ ਲੁੱਟ ਖੋਹ ਨਾ ਹੋ ਜਾਵੇ, ਕਿਉਂਕਿ ਅਜਿਹੇ ਮਾਮਲੇ ਪਹਿਲਾਂ ਵੀ ਕਈ ਵਾਰ ਸਾਹਮਣੇ ਆ ਚੁੱਕੇ ਨੇ। ਸ਼ਰਧਾਲੂ ਪਰਿਵਾਰ ਦੀ ਕਾਰ ਦਾ ਲੁੱਟ ਦੀ ਨੀਅਤ ਦੇ ਨਾਲ ਸ਼ੀਸ਼ਾ ਤੋੜਿਆ ਗਿਆ। ਉਹਨਾਂ ਪਾਰਕਿੰਗ ਦੇ ਵਿੱਚ ਥਾਂ ਨਾ ਮਿਲਣ ਕਾਰਨ ਫੁਹਾਰਾ ਚੌਕ ਦੇ ਵਿੱਚ ਗੱਡੀ ਪਾਰਕ ਕੀਤੀ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇੱਥੇ ਸੁਰੱਖਿਆ ਦੇ ਪ੍ਰਬੰਧ ਇੰਨੇ ਮਾੜੇ ਨੇ ਕਿ ਦਿਨ ਦਿਹਾੜੇ ਸਾਰਿਆਂ ਦੇ ਸਾਹਮਣੇ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਕਿਸੇ ਦੇ ਵੱਲੋਂ ਤੋੜਿਆ ਗਿਆ ਅਤੇ ਤਲਾਸ਼ੀ ਲਈ ਗਈ। ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਜਦੋਂ ਪਰਿਵਾਰ ਵਾਪਸ ਆਇਆ ਤਾਂ ਗੱਡੀ ਦਾ ਟੁੱਟਿਆ ਹੋਇਆ ਸ਼ੀਸ਼ਾ ਦੇਖ ਕੇ ਉਹਨਾਂ ਦੇ ਤਾਂ ਹੋਸ਼ ਹੀ ਉੱਡ ਗਏ। ਸ਼ਰਧਾਲੂਆਂ ਦੇ ਵਿੱਚ ਇਹ ਡਰ ਬਣਿਆ ਰਹਿੰਦਾ ਹੈ ਕਿ ਕਿਤੇ ਉਹ ਵੀ ਲੁੱਟ ਦਾ ਸ਼ਿਕਾਰ ਨਾ ਹੋ ਜਾਣ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਕਿੱਥੋਂ ਆਏ ਹੋ?
ਸਤਨਾਮ ਸਿੰਘ ਨਾਮ ਹੈ ਮੇਰਾ।
ਕਿੱਥੋਂ ਆਏ ਹੋ?
ਕੈਥਲ ਜ਼ਿਲ੍ਹਾ ਤੇ ਪਿੰਡ ਸੈਰ।
ਅੱਜ ਕੀ ਗੱਲ ਹੋਈ ਹੈ ਜੀ?
ਇੱਥੇ ਗੱਡੀ ਖੜੀ ਕੀਤੀ ਸੀ ਤੇ ਸ਼ੀਸ਼ਾ ਤੋੜ ਗਿਆ ਕੋਈ। ਉੱਥੇ ਪਾਰਕਿੰਗ ਵਿੱਚ ਗਏ ਹਾਂ, ਉੱਥੇ ਥਾਂ ਨਹੀਂ ਸੀ, ਫਿਰ ਵਾਪਸ ਮੋੜ ਕੇ ਲਿਆਏ ਹਾਂ। ਇੱਥੇ ਥਾਂ ਮਿਲ ਗਈ ਸੀ ਤੇ ਇੱਥੇ ਖੜੀ ਕਰ ਗਏ ਸਾਂ।
ਹਰਮੰਦਰ ਸਾਹਿਬ
ਤੇ ਹਰਮੰਦਰ ਸਾਹਿਬ ਮੱਥਾ ਟੇਕਣ ਗਏ ਸਾਂ ਤੇ ਹੁਣ ਜੇ ਆਏ ਆ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਭਾਈ ਸੋਹਣੋ ਦੇ ਜਾਣਾ ਸੀ ਤੇ ਇੱਥੇ ਹਾਂ ਜਾਂਦਿਆਂ ਵੇਖਿਆ ਬਈ ਗੱਡੀ ਦਾ ਸ਼ੀਸ਼ਾ ਟੁੱਟਾ ਪਿਆ ਹੈ। ਇਸ ਕਾਰਨ ਅਸੀਂ ਉੱਥੇ ਵੀ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਪਾਏ। ਨੁਕਸਾਨ ਤੇ ਚਲੋ ਸ਼ੀਸ਼ਾ ਹੀ ਟੁੱਟਾ ਹੈ, ਹੋਰ ਵੀ ਨੁਕਸਾਨ ਕਰ ਸਕਦਾ ਸੀ, ਕਾਗਜ਼ ਪੱਤਰ ਤਾਂ ਵਿੱਚ ਹੀ ਸਨ ਪਏ ਸਾਰੇ।
ਲਾਗੇ ਬੰਨੇ ਪੁੱਛਿਆ, ਕਿਹਨੇ ਦੱਸਿਆ ਕੀ ਗੱਲ?
ਉਹ ਦੁਕਾਨਦਾਰ ਨੇ ਦੱਸਿਆ ਵੀ ਇਹ ਤੋੜਿਆ ਸ਼ੀਸ਼ਾ।
ਉਹਦੇ ਤੋਂ ਪਹਿਲੋਂ, ਹਾਂਜੀ।
ਮੰਗ ਕੀ ਕਰਦੇ ਹੋ? ਕਿਉਂਕਿ ਲੋਕੀ ਆਸਥਾ
ਅਬੇ ਉਹਨੂੰ ਫੜਿਆ ਜਾਏ, ਉਹ ਬੰਦਾ ਜਿਹਨੇ ਤੋੜਿਆ ਸ਼ੀਸ਼ਾ, ਜੇਲ੍ਹ 'ਚ ਹੋਵੇ, ਅੱਗੇ ਤੋਂ ਇਹੋ ਜਿਹਾ ਕੰਮ ਨਾ ਹੋਵੇ।
ਕਿੱਥੋਂ ਆਏ ਹੋ?
ਮੇਰਾ ਨਾਮ ਅਮਰਤ ਸਿੰਘ ਹੈ ਜੀ। ਅਸੀਂ ਕੈਥਲ ਹਰਿਆਣੇ ਤੋਂ ਆਏ ਹਾਂ ਜੀ।
ਕਿਸ ਜਗ੍ਹਾ ਉੱਪਰ?
ਅਸੀਂ ਗੁਰਦੁਆਰਾ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਾਂ ਜੀ, ਤੇ ਸਵੇਰੇ ਪਾਰਕਿੰਗ ਦੇ ਵਿੱਚ ਭੀੜ ਸੀ ਤੇ ਅਸੀਂ ਇੱਥੇ ਸਾਈਡ ਦੇ ਉੱਤੇ ਗੱਡੀ ਲਗਾਈ ਆਪਣੀ, ਤੇ ਗੱਡੀ ਲਗਾ ਕੇ ਮੱਥਾ ਟੇਕਣ ਗਏ ਹਾਂ ਤੇ ਆਉਂਦਿਆਂ ਨੂੰ ਜੀ ਸਾਡੀ ਗੱਡੀ ਦਾ ਕਿਸੇ ਨੇ ਸ਼ੀਸ਼ਾ ਤਰੋੜਿਆ ਜੀ, ਨੁਕਸਾਨ ਕਰ ਗਏ ਨੇ ਜੀ, ਗੁੰਡਾਗਰਦੀ ਦਿਨ ਦਿਹਾੜੇ ਜੀ। ਤੇ ਸਾਡਾ ਹੀ ਸਾਰਾ ਪਰਿਵਾਰ ਲੈ ਕੇ ਆਏ ਆ। ਹੁਣ ਸਾਨੂੰ ਦਿੱਕਤ ਦੀ ਪਰੇਸ਼ਾਨੀ ਹੋਣੀ, ਦਿੱਕਤ ਹੋਏਗੀ ਸਾਨੂੰ ਹੁਣ ਰਸਤੇ ਦੇ ਵਿੱਚ ਅਸੀਂ ਜਾਣਾ ਵੀ ਹੈ ਜੀ ਕੋਈ।
ਹੋਰ ਵੀ ਗੁਰਦੁਆਰਿਆਂ 'ਚ ਮੱਥਾ ਟੇਕਣਾ ਸੀ?
ਹਾਂ, ਹਾਲੇ ਹੋਰ ਵੀ ਟੇਕਣਾ ਸੀ ਜੀ, ਅਸੀਂ ਫਿਰ ਜਾ ਨਹੀਂ ਪਾਏ ਕਿਉਂਕਿ ਹੁਣ ਸਾਡੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਹੁਣ ਸ਼ੀਸ਼ਾ ਪਵਾਵਾਂਗੇ ਤੇ ਵਾਪਸ ਜਾਵਾਂਗੇ। ਜੇ ਅਸੀਂ ਮੱਥਾ ਟੇਕਣ ਜਾਂਦੇ ਫਿਰ ਸਾਡਾ ਸ਼ੀਸ਼ਾ ਨਹੀਂ ਪੈਂਦਾ ਜੀ। ਸਮਾਨ ਚੋਰੀ ਤੇ ਵੈਸੇ ਕੋਈ ਵੀ ਨਹੀਂ ਹੋਇਆ, ਕਿਉਂਕਿ ਕੀ ਪਤਾ ਲੱਗਦਾ ਉਹਨੂੰ ਮੌਕਾ ਨਾ ਮਿਲਿਆ ਹੋਵੇ ਸ਼ੀਸ਼ਾ ਤੋੜ ਕੇ ਸਮਾਨ ਚੁੱਕਣ ਦਾ, ਕਿ ਉਹ ਦਿਨ ਦਾ ਟਾਈਮ ਸੀ।
ਕਿੰਨੇ ਵਜੇ ਗੱਡੀ ਲਾਈ ਸੀ?
ਅਸੀਂ ਘੱਟੋ ਘੱਟ 8 ਵਜੇ ਗੱਡੀ ਇੱਥੇ ਲਾਈ ਜੀ, ਪਾਰਕ ਕੀਤੀ ਸੀ ਸਾਈਡ ਤੇ ਜੀ।
ਸਮਾਨ ਚੋਰੀ ਹੋ ਹੀ ਸਕਦਾ ਸੀ ਨਾ?
ਹਾਂ, ਸਮਾਨ ਤੇ ਚੋਰੀ ਹੋ ਸਕਦਾ ਸੀ, ਵਿੱਚ ATM ਵਗੈਰਾ ਸਾਰਾ ਸਮਾਨ ਸੀ ਜੀ ਮੇਰਾ, ਗੱਡੀ ਦੇ ਕਾਗਜ਼ ਵਗੈਰਾ ਹਨ, ਬੈਗ ਸਨ ਸਾਡੇ।
ਗੱਡੀ ਲਾਉਣ ਦਾ ਕਾਰਨ ਕੀ ਸੀ?
ਗੱਡੀ ਲਾਉਣ ਦਾ ਕਾਰਨ ਇਹ ਸੀ ਜੀ, ਦਰਬਾਰ ਸਾਹਿਬ ਉੱਤੇ ਪਾਰਕਿੰਗ ਦੇ ਵਿੱਚ ਭੀੜ ਸੀ ਜੀ, ਉਹ ਜਾਮ ਲੱਗਾ ਹੋਇਆ ਸੀ ਪੁਲ ਦੇ ਉੱਤੇ, ਫਿਰ ਅਸੀਂ ਨੀਚੇ ਆਏ, ਨੀਚੋਂ ਦੀ ਵੀ ਜਾਮ ਲੱਗਾ ਸੀ, ਫਿਰ ਅਸੀਂ ਇੱਥੇ ਸਾਈਡ ਤੇ ਪਾਰਕ ਕਰ ਗਏ ਹਾਂ ਜੀ ਗੱਡੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ, ਦਿਨ ਦਿਹਾੜੇ ਮਤਲਬ ਇੰਨੀ ਗੁੰਡਾਗਰਦੀ, ਚੋਰੀ ਦੀ ਕੋਸ਼ਿਸ਼?
ਇਹ ਤੇ ਪੁਲਿਸ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੀ। ਇਹ ਤੇ ਦਿਨ ਦਿਹਾੜੇ ਜੀ ਬਾਜ਼ਾਰ ਦੇ ਵਿੱਚ ਖਲੋਤੀ ਗੱਡੀ ਦਾ ਹੋ ਗਿਆ ਜੀ, ਇਹ ਤੇ ਕੁਛ ਵੀ ਹੋ ਸਕਦਾ ਸੀ ਜੀ।
ਨੁਕਸਾਨ ਹੋ ਸਕਦਾ ਸੀ।
ਹਾਂਜੀ।
ਹੁਣ ਪਰਿਵਾਰ ਨਾਲ ਆਏ, ਕਿੰਨੀ ਮੁਸ਼ਕਲ ਆਉਂਦੀ ਪਈ ਹੈ?
ਹੁਣ ਪਰਿਵਾਰ ਦੇ ਨਾਲ ਜੀ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ ਜੀ ਸਾਨੂੰ, ਰਾਹ ਦੇ ਵਿੱਚ ਜਾਣਾ ਪਏਗਾ ਹਵਾ ਦੇ ਵਿੱਚ, ਕੋਈ ਬਰਸਾਤ ਕਣੀ ਆਏਗੀ ਤੇ ਅਸੀਂ ਭਿੱਜਾਂਗੇ, ਦਿੱਕਤ ਤੇ ਹੈ ਹੀ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਨੇ ਆ ਵੀ ਜੇ ਜਿਹਨੇ ਇਹ ਕੰਮ ਕੀਤਾ ਉਹਨੂੰ ਫੜਿਆ ਜਾਏ, ਸਜ਼ਾ ਹੋਏ ਜੀ, ਹੋਰ ਕੀ ਜੀ।
ਹਾਲਾਤ ਇੰਨੇ ਖਰਾਬ ਨਹੀਂ ਹੋਣੇ ਚਾਹੀਦੇ।
ਨਹੀਂ ਹੋਣੇ ਚਾਹੀਦੇ ਜੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.